ਸਾਡਾ ਮਾਲਕ ਤਾਂ ਹੀ ਖੁਸ਼ ਹੋਊਗਾ ਅਸੀਂ ਮਿਲ ਜੁਲ ਕੇ ਰਹਾਂਗੇ ਨਾ। ਔਰ ਇਹ gurbani ਵੀ ਆਉਂਦੀ ਹੈ, ਅ, ਸ੍ਰੀ ਗੁਰੂ ਗ੍ਰੰਥ ਸਾਹਿਬ ਗੁਜਰੀ ਮਹੱਲਾ ਪੰਜਵਾਂ ਅੰਗ ਚਾਰ ਸੌ ਅਠਾਨਵੇਂ, ਮਿਲਵੇ ਕੀ ਮਹਿਮਾ ਵਰਨ ਨ ਸਕੋ ਨਾਨਕ ਪਰੈ ਪਰੀਲਾ। ਮੈਂ ਮਿਲ ਬੈਠਣ ਤੇ ਏਕਤਾ ਦੀ ਮਹਿਮਾ ਵਰਣਨ ਨਹੀਂ ਕਰ ਸਕਦਾ, ਪਰੇ ਤੋਂ ਪਰੇ ਉੱਚੀ ਤੋਂ ਉੱਚੀ ਹੈ। ਤੇ ਕੁਰਾਨ ਸ਼ਰੀਫ 'ਚ ਕਿਹਾ ਗਿਆ ਹੈ ਸੂਰਤ ਨਿਸਾ ਆਇਤ ਨੰਬਰ ਇੱਕ ਸੌ ਅਠਾਈ 'ਚ, ਵਸੁਲਹੁ ਖੈਰ, ਸੁਲ੍ਹਾ ਏਕਤਾ ਜਾਂ ਮਿਲ ਬੈਠਣਾ ਸਭ ਤੋਂ ਚੰਗੀ ਗੱਲ ਹੈ। ਬਸ ਉਹਦੀ ਇੱਕ ਕੋਸ਼ਿਸ਼ ਹੈ। ਇਹ ਸਾਡੇ ਮੇਰੇ ਬਹੁਤ ਹੀ ਅਜ਼ੀਜ਼, ਮੈਂ ਦੱਸ ਨਹੀਂ ਸਕ- ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ, ਇੰਨਾ ਪਿਆਰ ਕਰਦੇ ਨੇ ਮੈਨੂੰ ਸੱਚੀ।
ਉਹਦੇ ਵੱਲੋਂ ਹਰ ਸਾਲ ਜਿਹੜਾ ਇੱਕ ਲੰਗਰ ਲਾਇਆ ਜਾਂਦਾ ਚੌਲਾਂ ਦਾ, ਮਿੱਠੇ ਚੌਲਾਂ ਦਾ, ਤਾਂ ਉੱਥੇ ਜਿਹੜਾ ਕਿ ਇੱਕ ਸਾਨੂੰ ਬੜੀ ਖੂਬਸੂਰਤ ਤਸਵੀਰ ਦੇਖਣ ਨੂੰ ਮਿਲਦੀ ਹੈ ਕਿ Sikh ਤੇ ਮੁਸਲਮਾਨ ਜਿਹੜੀ ਸਾਂਝ ਹੈ ਉਹ ਮੁੱਢ ਕਦੀਮ ਤੋਂ ਚੱਲਦੀ ਆਈ ਤੇ ਅੱਜ ਵੀ ਉਸੇ ਤਰੀਕੇ ਦੇ ਨਾਲ ਬਰਕਰਾਰ ਹੈ। ਬੇਸ਼ੱਕ ਕੋਸ਼ਿਸ਼ ਕੀਤੀ ਗਈ ਕਈ ਵਾਰ ਸ਼ਰਾਰਤੀ ਅਨਸਰਾਂ ਵੱਲੋਂ, ਉਹ ਕੋਸ਼ਿਸ਼ ਹਮੇਸ਼ਾ ਸਫਲ ਹੋਈ ਹੈ। ਤੇ ਮੇਰੇ ਨਾਲ
ਵੇਖੋ, ਹਨੇਰੇ ਦਾ ਆਪਣਾ ਸੁਭਾਅ ਆ, ਉਹਨੇ ਵੀ ਤੇ ਆਪਣੀ ਹੋਂਦ ਨੂੰ ਜਤਾਉਣਾ ਹੀ ਹੁੰਦਾ, ਤੇ ਸੂਰਜ ਦਾ ਕੰਮ ਹੈ ਵੀ ਹਨੇਰੇ ਨੂੰ ਚੀਰ ਕੇ ਚਾਨਣ ਕਰਨਾ। ਉਹ ਠੀਕ ਆ, ਜਿਹੜੇ ਉਹ ਕਰ ਰਹੇ ਨੇ ਕਰੀ ਜਾਣ, ਪਰ ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ, ਸੱਚ ਦਾ ਸੱਚ ਹੀ ਰਹਿਣਾ ਜੀ।
ਇਹਨਾਂ ਦਾ ਪਿਆਰ ਵੀ ਸਾਨੂੰ ਇੱਥੇ ਸਾਹਿਬਜ਼ਾਦਿਆਂ ਦੀ ਉਹ ਸ਼ਹੀਦੀ ਦਾ ਦੁੱਖ ਖਿੱਚ ਕੇ ਲੈ ਕੇ ਆਉਂਦਾ, ਉੱਥੇ ਇਹਨਾਂ ਦਾ ਪਿਆਰ ਵੀ ਲੈ ਕੇ ਆਉਂਦਾ ਖਿੱਚ ਕੇ ਇੱਥੇ। ਤੇ ਮਿਲ ਜੁਲ ਕੇ ਅਸੀਂ ਇੱਕ ਸੰਸਾਰ ਨੂੰ ਇੱਕ ਮੁਹੱਬਤ ਦਾ ਪੈਗਾਮ, ਉਹੀ ਜਿਹੜਾ ਭਾਈ ਸਾਹਿਬ ਨੇ ਕਿਹਾ, ਮੇਰੇ ਬਹੁਤ ਹੀ ਅਜ਼ੀਜ਼ ਨੇ, ਭਰਾ ਨੇ, ਇਸ ਤੋਂ ਵੀ ਵੱਧ ਕਹਿ ਸਕਦਾ ਮੈਂ ਵੀ ਜਿਹੜਾ ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨੇ ਨੂੰ ਆਪਣੇ ਨਾਲ ਰੱਖ ਕੇ ਦਿੱਤਾ ਸੀਗਾ ਨਾ, ਬਸ ਉਹੀ ਸੁਨੇਹਾ ਇੱਥੋਂ ਜਾ ਰਿਹਾ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਪੋਕਸਮੈਨ ਟੀਵੀ, ਮੈਂ ਸੁਰਖਾਬ। ਇਸ ਵਕਤ ਅਸੀਂ ਮੁਕੱਦਸ ਸਥਾਨ, ਬੜਾ ਪਵਿੱਤਰ ਧਰਤੀ ਸ਼੍ਰੀ fatehgarh sahib ਦੇ ਵਿੱਚ ਬੈਠੇ ਹਾਂ ਤੇ ਬੜਾ ਸੋਹਣਾ ਸੁਨੇਹਾ ਇੱਥੋਂ ਇੱਕ ਦਿੱਤਾ ਜਾਂਦਾ ਹੈ। Sikh muslim ਸਾਂਝਾ ਜਿਹੜੇ ਇੱਕ ਸੁਸਾਇਟੀ ਹੈ, ਉਹਦੇ ਵੱਲੋਂ ਹਰ ਸਾਲ ਜਿਹੜਾ ਇੱਕ ਲੰਗਰ ਲਾਇਆ ਜਾਂਦਾ ਚੌਲਾਂ ਦਾ, ਮਿੱਠੇ ਚੌਲਾਂ ਦਾ, ਤਾਂ ਉੱਥੇ ਜਿਹੜਾ ਕਿ ਇੱਕ ਸਾਨੂੰ ਬੜੀ ਖੂਬਸੂਰਤ ਤਸਵੀਰ ਦੇਖਣ ਨੂੰ ਮਿਲਦੀ ਹੈ ਕਿ Sikh ਤੇ ਮੁਸਲਮਾਨ ਜਿਹੜੀ ਸਾਂਝ ਹੈ ਉਹ ਮੁੱਢ ਕਦੀਮ ਤੋਂ ਚੱਲਦੀ ਆਈ ਤੇ ਅੱਜ ਵੀ ਉਸੇ ਤਰੀਕੇ ਦੇ ਨਾਲ ਬਰਕਰਾਰ ਹੈ। ਬੇਸ਼ੱਕ ਕੋਸ਼ਿਸ਼ ਕੀਤੀ ਗਈ ਕਈ ਵਾਰ ਸ਼ਰਾਰਤੀ ਅਨਸਰਾਂ ਵੱਲੋਂ, ਉਹ ਕੋਸ਼ਿਸ਼ ਹਮੇਸ਼ਾ ਸਫਲ ਹੋਈ ਹੈ। ਤੇ ਮੇਰੇ ਨਾਲ ਤੁਸੀਂ ਇੱਕ ਤਸਵੀਰ ਤੁਹਾਨੂੰ ਦਿਖਾਉਂਦੇ ਆ, ਪਾਸੇ ਤਾਂ ਗਿਆਨੀ ਹਰਪਾਲ ਸਿੰਘ ਜੀ ਨੇ, ਦੂਜੇ ਪਾਸੇ ਡਾਕਟਰ ਨਾਸਿਰ ਅਖਤਰ ਨੇ। ਦੋਵੇਂ ਆਪੋ ਆਪਣੀਆਂ ਕੌਮਾਂ ਦੇ ਸਿਰਮੌਰ ਨੇ, ਆਪੋ ਆਪਣੀਆਂ ਕੌਮਾਂ ਦੇ ਸਿਰਮੌਰ ਆਗੂ ਨੇ ਤੇ ਬਾਖੂਬੀ ਇੱਕ ਸੁਨੇਹਾ ਦਿੱਤਾ ਜਾ ਰਿਹਾ ਦੋਵਾਂ ਦੇ ਇਕੱਠੇ ਬਹਿ ਕੇ ਕਿ ਪਾਣੀ 'ਚ ਡਾਂਗਾ ਮਾਰ ਕੇ ਕਦੇ ਪਾਣੀ ਵੱਖ ਨਹੀਂ ਹੋਏ। ਗਿਆਨੀ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਹੋ? ਇਸ ਮੁਕੱਦਸ ਸਥਾਨ ਤੇ ਸਾਨੂੰ ਇਹ ਤਸਵੀਰ ਹਮੇਸ਼ਾ ਦੇਖਣ ਨੂੰ ਮਿਲਦੀ ਹੈ, ਇਹ ਮੁੱਢੋਂ ਕਦੀਮੋਂ ਸਾਂਝ ਬਣੀ ਹੋਈ ਹੈ ਤੇ ਸਾਂਝ ਅੱਜ ਵੀ ਉਸੇ ਤਰੀਕੇ ਨਾਲ ਬਰਕਰਾਰ ਹੈ।
ਇਹ ਅਸਲ ਵਿੱਚ ਜਿਹੜਾ ਧਰਮ ਦਾ ਅਸਲੀ ਰੂਪ ਹੈ ਨਾ ਜੀ, ਉਹ ਪ੍ਰਗਟ ਹੁੰਦਾ fatehgarh sahib ਦੀ ਧਰਤੀ ਤੋਂ ਔਰ ਇਹਨਾਂ ਵੀਰਾਂ ਦੇ ਉੱਦਮ ਦੇ ਨਾਲ, ਜਿਹੜਾ ਉੱਦਮ ਇਹ ਕਰਦੇ ਆ। ਦੇਖੋ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਵੀ ਖਰਚਾ ਵੀ ਹੁੰਦਾ, ਸਮਾਂ ਵੀ ਕੱਢਣਾ ਪੈਂਦਾ, ਐਨਰਜੀ ਵੀ ਲੱਗਦੀ ਆ, ਪਰ ਇਹ ਸਾਰਾ ਕੁਝ ਲਾਉਣ ਦਾ ਇੱਕੋ ਹੀ ਮਨੋਰਥ ਹੈ ਵੀ ਦੁਨੀਆ ਦੇ ਉੱਤੇ ਇਨਸਾਨੀਅਤ ਜਿੰਦਾ ਰਹਿ ਸਕੇ, ਇਨਸਾਨੀਅਤ ਦਾ ਸੁਨੇਹਾ ਦਿੱਤਾ ਜਾ ਸਕੇ। ਤੇ ਜਿਹੜਾ ਬੰਦਾ ਇਨਸਾਨੀਅਤ ਵਾਸਤੇ ਆਪਣੀ ਐਨਰਜੀ, ਪੈਸਾ, ਟਾਈਮ ਸਭ ਕੁਝ ਲਾ ਰਿਹਾ, ਦਿਲੋਂ ਜੀ ਕਰਦਾ ਵੀ ਆਪਾਂ ਉਹਦਾ ਸਤਿਕਾਰ ਕਰੀਏ। ਤੇ ਔਰ ਬਹੁਤ ਲੋੜ ਹੈ ਵੀ ਪ੍ਰੈਕਟੀਕਲ ਇਦਾਂ ਦੇ ਜਿਹੜੇ ਕਾਰਜ ਜਿਹੜੇ ਆ ਉਹ ਹੋਣ, ਔਰ ਸਹੀ ਅਰਥਾਂ ਵਿੱਚ ਜੋ ਧਰਮ ਦੀ ਵਿਆਖਿਆ ਵੀ ਸਾਰੀ ਮਨੁੱਖਤਾ ਨੂੰ ਪਿਆਰ ਕਲਾਵੇ 'ਚ ਲੈਣਾ, ਜੋ ਇਸਲਾਮ ਵੀ ਸਿਖਾ ਰਿਹਾ ਤੇ ਗੁਰਮਤਿ ਵੀ ਸਿਖਾ ਰਹੀ ਹੈ, ਤੇ ਉਹਨੂੰ ਰੱਬ ਦੀ ਇਬਾਦਤ ਕਾਹਦੀ ਜੇ ਅਸੀਂ ਬੰਦਿਆਂ ਨਾਲ ਨਫ਼ਰਤ ਕੀਤੀ।
ਪਰ ਇਹ ਚੀਜ਼ punjab ਤੋਂ ਕਿਤੇ ਹੋਰ ਚਲੇ ਜਾਈਏ, ਉੱਥੇ ਨਜ਼ਰ ਨਹੀਂ ਆਉਂਦੀ। ਮਨਾਂ 'ਚ ਖਟਾਸ ਬਹੁਤ ਭਰਨ ਦੀ ਕੋਸ਼ਿਸ਼ punjab 'ਚ ਵੀ ਕੀਤੀ ਗਈ, ਪਰ ਹਮੇਸ਼ਾ ਉਹ ਸ਼ਰਾਰਤੀ ਅਨਸਰ ਨੇ, ਉਹ ਜਿਹੜੇ ਅਰਾਜਕਤਾ ਫੈਲਾਉਣ ਵਾਲੇ ਤੱਤ ਨੇ, ਉਹ ਸਫਲ ਰਹੇ ਨੇ punjab.
ਵੇਖੋ, ਹਨੇਰੇ ਦਾ ਆਪਣਾ ਸੁਭਾਅ ਆ, ਉਹਨੇ ਵੀ ਤੇ ਆਪਣੀ ਹੋਂਦ ਨੂੰ ਜਤਾਉਣਾ ਹੀ ਹੁੰਦਾ, ਤੇ ਸੂਰਜ ਦਾ ਕੰਮ ਹੈ ਵੀ ਹਨੇਰੇ ਨੂੰ ਚੀਰ ਕੇ ਚਾਨਣ ਕਰਨਾ। ਤੋ ਠੀਕ ਹੈ, ਜਿਹੜੇ ਉਹ ਕਰ ਰਹੇ ਨੇ ਕਰੀ ਜਾਣ, ਪਰ ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ, ਸੱਚ ਦਾ ਸੱਚ ਹੀ ਰਹਿਣਾ ਜੀ।
ਬਿਲਕੁਲ ਸੱਚ ਦਾ ਸੱਚ ਰਹਿਣਾ। ਡਾਕਟਰ ਸਾਹਿਬ, ਹਰ ਸਾਲ ਤੁਸੀਂ ਉਪਰਾਲਾ ਕਰਦੇ ਹੋ, ਹਰ ਸਾਲ ਇਹ ਤਸਵੀਰ ਜਿਹੜੀ ਕਿ ਆ ਇਸ ਪੂਰੇ ਸਮਾਗਮ ਦੇ ਵਿੱਚੋਂ, ਅਸੀਂ ਸਮਾਰੋਹ ਦੇ ਵਿੱਚੋਂ ਇੱਕ ਬੜੀ ਖੂਬਸੂਰਤ ਚੀਜ਼ ਸੁਨੇਹਾ ਲੈ ਕੇ ਜਾਂਦੇ ਆ। ਕੀ ਕਹਿਣਾ ਚਾਹੁੰਦੇ ਹੋ ਵਿਸ਼ੇਸ਼ ਰੂਪ ਦੇ ਵਿੱਚ ਅੱਜ ਫਿਰ ਤੁਹਾਨੂੰ ਸੇਵਾ ਕਰਨ ਦਾ ਮੌਕਾ ਮਿਲ ਰਿਹਾ?
ਸਾਰੀਆਂ ਤਾਰੀਫਾਂ, ਸਾਰੀਆਂ ਵਡਾਈਆਂ ਉਸ ਰੱਬ ਲਈ ਨੇ ਜਿਹੜਾ ਸਾਰੇ ਜੱਗ ਦਾ ਸਿਰਜਣਹਾਰ, ਸਾਜਣਹਾਰ ਤੇ ਪਾਲਣਹਾਰ ਹੈ। ਉਸ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ, ਪਰਮੇਸ਼ਵਰ, ਲਾਰਡ ਗੋਡ ਆਦਿ ਨਾਵਾਂ ਦੁਆਰਾ ਯਾਦ ਕੀਤੀ ਜਾਂਦੀ ਹੈ। ਕੁਰਾਨ ਸ਼ਰੀਫ 'ਚ ਇੱਕ ਚੈਪਟਰ ਹੈ ਅਲ ਹੁਜਰਾਤ, ਉਹਦੀ ਆਇਤ ਨੰਬਰ ਤੇਰਾਂ, ਯਾ ਅਯੁਹਨ ਨਾਸੂ ਇੰਨਾ ਖਲਕਨਾਕੁਮ ਮਿਨ ਜ਼ਕਰਿਨ ਵ ਉਨਸਾ। ਪਰਮਾਤਮਾ ਦਾ ਫਰਮਾਨ ਹੈ, ਇਹ ਲੋਕੋ, ਇਹ ਇਨਸਾਨੋ, ਅਸੀਂ ਤੁਹਾਨੂੰ ਸਾਰਿਆਂ ਨੂੰ ਇੱਕ ਆਦਮੀ ਅਤੇ ਇੱਕ ਔਰਤ ਤੋਂ ਪੈਦਾ ਕੀਤਾ ਹੈ। ਦੂਜੇ ਸ਼ਬਦਾਂ ਵਿੱਚ ਸਾਡੇ ਸਾਰਿਆਂ ਦੇ ਮੁੱਢਲੇ ਮਾਂ-ਬਾਪ ਇੱਕ ਨੇ। ਇਸ ਲਈ ਸੰਸਾਰ ਦੇ ਸਾਰੇ ਲੋਕ, ਚਾਹੇ ਉਹ ਕਿਸੇ ਵੀ ਕੌਮ, ਧਰਮ ਜਾਂ ਇਲਾਕੇ ਨਾਲ ਸੰਬੰਧ ਰੱਖਦੇ ਨੇ, ਆਪਸ ਵਿੱਚ ਭਰਾ ਭਰਾ ਨੇ, ਇੱਕ ਫੈਮਿਲੀ ਦੇ ਵਿੱਚ। ਤੇ ਇਸ ਕਰਕੇ ਸਾਡਾ ਮਾਲਕ ਤਾਂ ਹੀ ਖੁਸ਼ ਹੋਊਗਾ ਅਸੀਂ ਮਿਲ ਜੁਲ ਕੇ ਰਹਾਂਗੇ ਨਾ। ਔਰ ਇਹ gurbani ਵੀ ਆਉਂਦੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਗੁਜਰੀ ਮਹੱਲਾ ਪੰਜਵਾਂ ਅੰਗ ਚਾਰ ਸੌ ਅਠਾਨਵੇਂ, ਮਿਲਵੇ ਕੀ ਮਹਿਮਾ ਵਰਨ ਨ ਸਕੋ ਨਾਨਕ ਪਰੈ ਪਰੀਲਾ। ਮੈਂ ਮਿਲ ਬੈਠਣ ਤੇ ਏਕਤਾ ਦੀ ਮਹਿਮਾ ਵਰਣਨ ਨਹੀਂ ਕਰ ਸਕਦਾ, ਪਰੇ ਤੋਂ ਪਰੇ, ਉੱਚੀ ਤੋਂ ਉੱਚੀ ਹੈ। ਤੇ ਕੁਰਾਨ ਸ਼ਰੀਫ 'ਚ ਕਿਹਾ ਗਿਆ ਹੈ ਸੂਰਤ ਨਿਸਾ ਆਇਤ ਨੰਬਰ ਇੱਕ ਸੌ ਅਠਾਈ 'ਚ, ਵਸੁਲਹੁ ਖੈਰ, ਸੁਲ੍ਹਾ, ਏਕਤਾ ਜਾਂ ਮਿਲ ਬੈਠਣਾ ਸਭ ਤੋਂ ਚੰਗੀ ਗੱਲ ਹੈ। ਬਸ ਉਹਦੀ ਇੱਕ ਕੋਸ਼ਿਸ਼ ਹੈ। ਇਹ ਸਾਡੇ ਮੇਰੇ ਬਹੁਤ ਹੀ ਅਜ਼ੀਜ਼, ਮੈਂ ਦੱਸ ਨਹੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ, ਇੰਨਾ ਪਿਆਰ ਕਰਦੇ ਨੇ ਮੈਨੂੰ ਸੱਚੀ, ਹੈ ਨਾ। ਅਸੀਂ ਦੇਖੋ ਅੱਧੇ ਘੰਟੇ ਦੇ ਖੜਦੇ, ਇਹਨਾਂ ਆਉਣਗੇ ਫਿਰ ਸ਼ੁਰੂ ਹੋਊਗਾ। ਇਹਨਾਂ ਦਾ ਪਿਆਰ ਵੀ ਸਾਨੂੰ ਜਿੱਥੇ ਸਾਹਿਬਜ਼ਾਦਿਆਂ ਦੀ ਉਹ ਸ਼ਹੀਦੀ ਦਾ ਦੁੱਖ ਖਿੱਚ ਕੇ ਲੈ ਕੇ ਆਉਂਦਾ, ਉੱਥੇ ਉਹਨਾਂ ਦਾ ਪਿਆਰ ਵੀ ਲੈ ਕੇ ਆਉਂਦਾ ਖਿੱਚ ਕੇ ਇੱਥੇ। ਤੇ ਮਿਲ ਜੁਲ ਕੇ ਅਸੀਂ ਇੱਕ ਸੰਸਾਰ ਨੂੰ ਇੱਕ ਮੁਹੱਬਤ ਦਾ ਪੈਗਾਮ, ਉਹੀ ਜਿਹੜਾ ਭਾਈ ਸਾਹਿਬ ਨੇ ਕਿਹਾ, ਮੇਰੇ ਬਹੁਤ ਹੀ ਅਜ਼ੀਜ਼ ਨੇ, ਭਰਾ ਨੇ, ਇਸ ਤੋਂ ਵੀ ਵੱਧ ਕਹਿ ਸਕਦਾ ਮੈਂ ਵੀ ਜਿਹੜਾ ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨੇ ਨੂੰ ਆਪਣੇ ਨਾਲ ਰੱਖ ਕੇ ਦਿੱਤਾ ਸੀਗਾ ਨਾ, ਬਸ ਉਹੀ ਸੁਨੇਹਾ ਇੱਥੋਂ ਜਾ ਰਿਹਾ ਹੈ।
ਤੁਸੀਂ ਕਹਿ ਰਹੇ ਹੋ ਕਿ ਉਹ ਜਿਹੜੀ ਬਾਬੇ ਨਾਨਕ ਨੇ ਜਾਂ ਉਦੋਂ ਅਸੀਂ ਇੱਕ ਰਵਾਇਤ ਤੋਰੀ ਸੀ, ਅੱਜ ਤੱਕ ਉਹ ਰਵਾਇਤ, ਉਹ ਸਾਂਝ ਸਾਡੀ ਬਰਕਰਾਰ ਹੈ।
ਬਸ ਬਰਕਰਾਰ। ਔਰ ਜੀ ਨੇ ਕਿਹਾ ਨਾ, ਬਾਰਾਂ ਭਾਈ ਗੁਰਦਾਸ ਬਾਰ ਪਹਿਲੀ ਪੌੜੀ ਪੈਂਤੀ ਤੇ ਬਾਬਾ ਗਿਆ ਬਗਦਾਦ ਨੂੰ ਬਾਹਰ ਜਾਏ ਕੀ ਆਸਤਾਨਾ, ਇੱਕ ਬਾਬਾ ਆਕਾਰ ਰੂਪ, ਦੂਜਾ ਰਬਾਬੀ ਮਰਦਾਨਾ। ਬਸ ਆਹ ਤੇ।
ਕਿਆ ਬਾਤ, ਬਹੁਤ ਬਹੁਤ ਹੀ ਮਤਲਬ ਅਸੀਂ ਕਹਦੇ ਮੁਹੱਬਤ ਭਰੀ ਤਸਵੀਰ। ਅਸੀਂ ਜਦੋਂ ਗੱਲ ਕਰਦੇ ਹਾਂ ਕਿ ਪਾਣੀ 'ਚ ਡਾਂਗਾ ਮਾਰ ਕੇ ਪਾਣੀ ਵੱਖਰਾ ਨਹੀਂ ਹੁੰਦਾ, ਤੇ ਇਹ ਸਾਂਝਾਂ ਜਿਹੜੀਆਂ ਨੇ ਉਹ ਬੜੇ ਲੰਮੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਨੇ, ਤੇ ਅਰਦਾਸਾਂ ਇਹੀ ਰਹਿੰਦੀਆਂ ਨੇ ਕਿ ਇਹ ਸਾਂਝਾਂ ਇਸੇ ਤਰੀਕੇ ਨਾਲ ਬਰਕਰਾਰ ਰਹਿਣ। ਮੈਂ ਸੁਰਖਾਬ ਆਪਣੇ ਸਹਿਯੋਗੀ ਸ਼ਮਸ਼ੇਰ ਸਿੰਘ ਦੇ ਨਾਲ Rozana Spokesman, ਸ਼੍ਰੀ fatehgarh sahib.